ਹੈਲੋ, ਹਾਂਜੀ, Mandeep Bhangu vlog channel ਤੇ ਆਪ ਜੀ ਦਾ ਸਾਰਿਆਂ ਦਾ ਸਵਾਗਤ ਹੈ। ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਮੇਰੇ ਵੱਲੋਂ ਮੇਰੇ ਸਾਰੀਆਂ ਭੈਣਾਂ ਨੂੰ, ਭਾਈਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਚੈਨਲ ਤੇ ਜੇਕਰ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਤੇ ਸਾਰੇ ਭੈਣ ਭਾਈਆਂ thank you, ਧੰਨਵਾਦ, ਚੈਨਲ ਨੂੰ ਜਿਹੜੇ ਬਹੁਤ ਜ਼ਿਆਦਾ ਸਪੋਰਟ ਕਰ ਰਹੇ ਨੇ ਤੇ ਅੱਗੇ ਅੱਗੇ ਕਰਦੇ ਰਹੋਗੇ, ਠੀਕ ਹੈ ਜੀ। ਅੱਜ ਦਾ ਜਿਹੜਾ ਵੀਡੀਓ ਵਲੌਗ ਆਪਣਾ ਪਾਰਸਲ ਨੂੰ ਲੈ ਕੇ ਹੀ ਹੈ। ਪਾਰਸਲ ਸੂਟਾਂ ਦੀ ਜਿਹੜੀ ਪੈਕਿੰਗ ਕਰਨੀ ਆ, ਉਹ ਆਪਾਂ ਚੰਗੀ ਤਰ੍ਹਾਂ ਅਗਲੇ ਕੋਲ ਹਨਾ ਪਹੁੰਚਾਉਣੇ ਨੇ ਪਾਰਸਲ ਕਰਕੇ ਸੂਟ, ਵਧੀਆ ਪੈਕਿੰਗ ਕਰਕੇ, ਠੀਕ ਹੈ ਜੀ। ਹਾਂਜੀ, ਜਿਹੜਾ ਵੀਡੀਓ ਵਲੌਗ ਆ, ਇਹਨੂੰ ਜਿਹੜੀ ਵਾਇਸ ਆ ਮੈਨੂੰ ਬਾਅਦ ਦੇ ਵਿੱਚ ਦੇਣੀ ਪੈ ਰਹੀ ਹੈ, ਕਿਉਂਕਿ ਪੱਖਾ ਲੱਗਿਆ ਹੋਇਆ ਸੀਗਾ, ਪੱਖੇ ਦੀ ਆਵਾਜ਼ ਹੈ ਜਿਹੜੀ ਬਹੁਤ ਜ਼ਿਆਦਾ ਆਉਂਦੀ ਸੀਗੀ, ਤਾਂ ਕਰਕੇ ਇਹ ਸੂਟ ਹੈਗਾ ਜੀ ਯੈਲੋ। ਯੈਲੋ ਸੂਟ ਨਾਲ ਆਪਾਂ ਰੈੱਡ ਦੁਪੱਟਾ ਰੈਡੀ ਕੀਤਾ ਹੈ ਤੇ ਇਹ ਤੇ ਲਾਇਆ ਆਪਾਂ ਗੋਟਾ ਜੀ, ਬਹੁਤ ਸੋਹਣਾ ਗੋਟਾ ਲਾਇਆ ਹੋਇਆ, ਜਿਹਦੀ ਪੈਕਿੰਗ ਆਪਾਂ ਕਰ ਰਹੇ ਹਾਂ ਸੂਟ ਦੀ, ਠੀਕ ਹੈ ਜੀ। ਇਹ ਹੈਗਾ ਜੀ ਫਸਟ ਸੂਟ, ਤੇ ਫਸਟ ਨਹੀਂ ਮਤਲਬ ਥਰਡ ਸੂਟ ਉਹ ਦੋ ਸੂਟ ਆਪਾਂ ਫਸਟ ਪਹਿਲਾਂ ਵੀ ਹਨਾ ਪੈਕਿੰਗ ਕਰਕੇ ਇੱਕ ਸਾਈਡ ਰੱਖ ਦਿੱਤੇ ਨੇ। ਤੇ ਸਾਰੇ ਸੂਟਾਂ ਦੀ ਆਪਾਂ ਵੀਡੀਓ ਐਂਡ ਤੱਕ ਬਣਾਵਾਂਗੇ, ਤੁਸੀਂ ਦੇਖਦੇ ਜਾਇਓ। ਕੰਬੀਨੇਸ਼ਨ ਨੇ ਜਿਹੜੇ ਸੂਟਾਂ ਦੇ, ਬਹੁਤ ਸੋਹਣੇ ਸੂਟ ਨੇਗੇ, ਪਾਰਟੀ ਵੀਅਰ ਸੂਟ ਨੇਗੇ ਸਾਰੇ, ਠੀਕ ਹੈ ਜੀ। ਤਕਰੀਬਨ ਇਹ ਹੋਣਗੇ ਮਤਲਬ ਚੌਦਾਂ ਪੰਦਰਾਂ ਸੂਟ ਹੋਣਗੇ, ਨਾਲ ਉਹਨਾਂ ਦੀ ਗੁੜੀਆ ਦੇ ਬਰਾਬਰ, ਜਿਵੇਂ ਸੇਮ ਸੇਮ ਦੇ ਹਨਾ ਗੁੜੀਆ ਦੇ ਵੀ ਕੀਤੇ ਨੇ, ਬੇਟੀ ਦੇ ਉਹਨਾਂ ਦੇ ਨਾਲ ਸੇਮ ਸੂਟ ਆਪਾਂ ਰੈਡੀ ਕਰਕੇ ਦਿੱਤੇ ਨੇ ਜੀ। ਤੇ ਇੱਧਰ ਥੋੜ੍ਹਾ ਜਿਹਾ ਹਰਮਨ ਵੀ ਅੱਜ ਰੌਲਾ ਪਾ ਰਿਹਾ ਸੀਗਾ, ਉਹ ਸੀਗਾ ਅੱਜ ਘਰੇ, ਤਾਂ ਕਰਕੇ ਜੀ। ਤੇ ਮੈਨੂੰ ਵੀ ਇਹ ਹੈ ਚਲੋ ਹਨਾ, ਜਿੰਨਾ ਚਿਰ ਅਗਲੇ ਕੋਲ, ਭੈਣ ਕੋਲ ਪਾਰਸਲ ਨਹੀਂ ਪਹੁੰਚਦਾ, ਸੂਟ ਪਹੁੰਚਦੇ ਹੈਗੇ, ਉਨਾ ਚਿਰ ਆਪਾਂ ਨੂੰ ਟੈਨਸ਼ਨ ਬਾਜੀ ਰਹਿੰਦੀ ਆ। ਅੱਜ ਮੈਨੂੰ ਇਹ ਹੈ ਵੀ ਚਲੋ ਉਹਨਾਂ ਕੋਲ ਸੂਟ ਨੇ ਜਿਹੜੇ ਪਹੁੰਚ ਜਾਣਗੇ ਤੇ ਮੇਰੀ ਜਿਹੜੀ ਟੈਨਸ਼ਨ ਆ ਉਹ ਖਤਮ ਹੋ ਜੂਗੀ ਹਨਾ। ਤੇ ਅਗਲਾ ਸੂਟ ਹੈਗਾ ਜੀ ਮਹਿੰਦੀ, ਇਹ ਸਿਮਰ ਦੇ ਵਿੱਚ ਕੱਪੜਾ, ਬਹੁਤ ਸੋਹਣਾ ਸੂਟ ਹੈ। ਇਹ ਮੈਂ ਵਾਈਟ ਲੈ ਕੇ ਹਨਾ ਕਲਰ ਰੰਗਾਇਆ ਸੀਗਾ, ਵਾਈਟ ਸਿਮਰ ਲੈ ਕੇ ਰੰਗਵਾਇਆ ਸੀਗਾ ਇਹ ਸੂਟ। ਜਿਹੜੀ ਸਿਮਰ ਆ ਬਹੁਤ ਸੌਫਟ ਵਾਲੀ ਸਿਮਰ ਆ, ਬਹੁਤ ਸੋਹਣੀ ਸਿਮ ਸਿਮਰ ਹੈਗੀ। ਤੇ ਅਗਲਾ ਸੂਟ ਹੈਗਾ ਜੀ ਬਲੈਕ, ਬਲੈਕ ਦੇ ਨਾਲ ਆਪਾਂ ਸ਼ਰਟ ਬਲੈਕ ਹੈਗੀ ਹਨਾ, ਤੇ ਨਾਲ ਗਰਾਰਾ ਕਰਾਇਆ ਸੀਗਾ ਰੈਡੀ ਉਹਦੇ ਨਾਲ, ਠੀਕ ਆ ਜੀ। ਪਹਿਲਾਂ ਆਪਾਂ ਤੁਹਾਨੂੰ ਆਹ ਜਿਹੜਾ ਮਹਿੰਦੀ ਆ, ਮੈਨੂੰ ਇਹ ਵੀ ਮਹਿੰਦੀ ਨੂੰ ਪਾ ਦਾਂ ਹਨਾ। ਨਾਲ ਹੀ ਵਿੱਚ ਹਰਮਨ ਗਾਹ ਪਾਉਂਦਾ ਫਿਰਦਾ ਸੀਗਾ, ਪਤਾ ਨਹੀਂ ਕੀ ਮੱਖੀਆਂ ਦੇ ਪਿੱਛੇ ਪਿਆ ਪਿਆ ਸੀ ਅੱਜ। ਉਹ ਕਹਿੰਦਾ ਮੱਖੀਆਂ ਅੰਦਰ ਵੜ ਗਈਆਂ ਤੇ ਉਹਨਾਂ ਨੂੰ ਭਜਾ ਰਿਹਾ ਸੀ, ਪਤਾ ਨਹੀਂ ਕੀ ਕਰ ਰਿਹਾ ਸੀ, ਰੱਬ ਜਾਣੇ, ਮਾਰ ਹੀ ਰਿਹਾ ਸੀ। ਮੈਂ ਉਹਨੂੰ ਰੋਕਿਆ, ਮੈਂ ਕਿਹਾ ਨਾ ਮਾਰ ਤੂੰ, ਪਾਪ ਨਾ ਕਰ ਹਨਾ, ਮਾਰੀ ਦਾ ਨਹੀਂ ਹੁੰਦਾ ਕਿਸੇ ਜੀਵ ਜੰਤ ਨੂੰ, ਆਪੇ ਨਿਕਲ ਜਾਣੀ ਆ ਉਹ, ਕਿਉਂਕਿ ਇਹ ਵੀ ਅੰਦਰ ਨੂੰ ਭੱਜਦੀਆਂ ਨੇ, ਮਾੜਾ ਜਿਹਾ ਗੇਟ ਨਹੀਂ ਖੁੱਲ੍ਹਣ ਦਿੰਦੀਆਂ ਹੈਗੀਆਂ। ਤੇ ਚਲੋ ਆਪਾਂ ਮਹਿੰਦੀ ਸੂਟ ਜਿਹੜਾ ਇਹ ਵੀ ਪੈਕ ਕਰਤਾ ਸੀਗਾ। ਫਿਰ ਐਵੇਂ ਜੋ ਆਪਾਂ ਸਾਰੇ ਸੂਟ ਹਨਾ ਹੌਲੀ ਹੌਲੀ ਪੈਕ ਕਰਕੇ ਲਿਫਾਫਿਆਂ ਦੇ ਵਿੱਚ ਪਾ ਦਾਂਗੇ, ਠੀਕ ਹੈ ਜੀ।
ਮੱਖੀਆਂ ਡਰ ਕੇ ਵੜ ਗਈਆਂ ਆਪਦੇ ਆਪਦੇ ਆਲਣੇ।
ਉਹ ਤਾਂ ਠੀਕ ਆ ਹਰਮਨ, ਥੋੜਾ ਜਿਹਾ ਧਿਆਨ ਰੱਖ ਲੈ, ਗਿਣਤੀ ਰੱਖ ਲੈ, ਗਿਣਤੀ। ਬਸ।
ਜੀ ਕਰਦਾ ਜੇ ਮੈਂ ਹੋਰ ਹੋਰ ਕੰਮ ਜੀ ਕਰਦਾ ਜੇ ਔਰ ਨਾ।
ਇਹ ਬਲੈਕ ਸੂਟ ਦਾ ਬਣਾਇਆ ਜੀ ਆਪਾਂ ਨੇ ਸਰਾਰਾ, ਸਰਾਰਾ ਗਰਾਰਾ ਬੋਟੇ ਤੇ ਵਲ ਪਾ ਕੇ। ਓਏ ਹਰਮਨ, ਸੱਚ ਇੱਕ ਸੂਟ ਤਾਂ ਉਹਨਾਂ ਦੇ ਵੀ ਫੜਨਾ, ਪਤਾ ਨਹੀਂ ਉਹ ਘਰੇ ਹੋਣਗੇ ਪਤਾ ਨਹੀਂ ਭਾਈ। ਮੇਰਾ ਫੋਨ ਫੜਾਈ ਛੋਟਾ, ਦੇਖਾਂ ਕਰਕੇ। ਬੰਦ ਕਰਕੇ ਦੁਬਾਰਾ ਲਾਈ ਤੇ ਵੀਡੀਓ।
ਹਾਏ।
ਪਾ ਦਿੱਤੇ ਨੇ ਲਿਫਾਫਿਆਂ ਦੇ ਵਿੱਚ। ਗਿਣਤੀ ਕਰਦੇ ਨੇ, ਫੋਟੋ ਖਿੱਚਣੀ ਹਰਮਨ ਹਨਾ ਫਿਰ, ਕਿਉਂਕਿ ਐਵੇਂ ਫੋਟੋ ਖਿੱਚ ਕੇ ਨਾ ਫਿਰ ਪਤਾ ਲੱਗ ਜਾਂਦਾ ਵੀ ਆਪਾਂ ਕੀ ਚੀਜ਼ ਭੇਜੀ ਆ ਉਹਦੇ ਵਿੱਚ, ਠੀਕ ਹੈ ਨਾ? ਤੇ ਹਾਂਜੀ, ਉਰੇ ਆਪਾਂ ਸੂਟ ਆ ਜਿਹੜੇ ਸਾਰੇ ਹਨਾ ਚੰਗੀ ਤਰ੍ਹਾਂ ਪੈਕਿੰਗ ਕਰਤੀ ਸੀਗੀ ਲਿਫਾਫਿਆਂ ਦੇ ਵਿੱਚ। ਉਦੋਂ ਬਾਅਦ ਦੇ ਵਿੱਚ ਆਪਾਂ ਇਹਨਾਂ ਦੀ ਬਣਾਉਣੀ ਸੀਗੀ ਵੀਡੀਓ, ਕਿਉਂਕਿ ਵੀਡੀਓ ਦੇ ਵਿੱਚ ਇਹ ਪਤਾ ਲੱਗਦਾ ਰਹਿੰਦਾ, ਇੱਕ ਆਪਣੇ ਕੋਲ ਪ੍ਰੂਫ ਰਹਿ ਜਾਂਦਾ ਵੀ ਅਗਲੇ ਕੋਲੇ ਆਪਾਂ ਨੇ ਕਿੰਨੇ ਸੂਟ ਪਾਰਸਲ ਕੀਤੇ ਆ, ਤੇ ਅਗਲਾ ਆਪਾਂ ਨੂੰ ਦੱਸ ਦਿੰਦਾ ਹੈ ਨਾ ਵੀ ਸਾਡੇ ਕੋਲ ਆਹ ਚੀਜ਼ ਆ ਸਹੀ ਸਹੀ ਪਹੁੰਚ ਗਈ। ਤਾਂ ਕਰਕੇ ਜੀ ਇੱਕ ਪ੍ਰੂਫ ਤਾਂ ਆਪਾਂ ਨੂੰ ਜ਼ਰੂਰ ਰੱਖਣਾ ਚਾਹੀਦਾ। ਜਦੋਂ ਆਪਾਂ ਭੈਣਾਂ ਕਿਸੇ ਦਾ ਵੀ ਪਾਰਸਲ ਕਰਦੇ ਹਾਂ ਸੂਟ, ਤਾਂ ਆਪਣੇ ਕੋਲ ਵੀਡੀਓ ਆਪਾਂ ਬਣਾ ਕੇ ਹੀ ਰੱਖਦੇ ਹਾਂ ਜੀ ਹੈ ਨਾ। ਮੈਂ ਚਾਹੇ ਇੱਕ ਸੂਟ ਪਾਰਸਲ ਕਰਾਂ, ਚਾਹੇ ਵੱਧ ਕਰਾਂ, ਮੈਂ ਉਹਨਾਂ ਦੀ ਫੋਟੋ ਅਤੇ ਵੀਡੀਓ ਜ਼ਰੂਰ ਬਣਾ ਕੇ ਰੱਖ ਲੈਂਦੀ ਹਾਂ ਵੀ ਇਹਦੇ ਵਿੱਚ ਆਪਾਂ ਨੂੰ ਕੋਈ ਵੀ ਕੱਲ੍ਹ ਨੂੰ ਪ੍ਰੋਬਲਮ ਨਾ ਆਵੇ ਹੈ ਨਾ। ਪਾਰਸਲ ਆ ਚਾਹੇ ਲੇਟ ਪਹੁੰਚੇ, ਜਿਵੇਂ ਵੀ ਹੁੰਦਾ ਹੈ ਨਾ, ਅਤੇ ਉਹਦੀ ਆਪਾਂ ਨੂੰ ਕੋਈ ਵੀ ਪ੍ਰੋਬਲਮ ਨਹੀਂ ਆਉਂਦੀ, ਠੀਕ ਹੈ ਜੀ। ਜਦੋਂ ਵੀ ਪਾਰਸਲ ਕਰਕੇ ਆਉਂਦੀ ਹਾਂ, ਉੱਥੋਂ ਵੀ ਜਿਹੜੀ ਆਪਾਂ ਨੂੰ ਰਸੀਦ ਮਿਲਦੀ ਆ, ਉਹ ਵੀ ਆਪਾਂ ਨਾਲ ਦੀ ਨਾਲ ਭੈਣਾਂ ਨੂੰ ਫੋਟੋ ਖਿੱਚ ਕੇ ਭੇਜ ਦਿੰਦੇ ਹਾਂ ਵੀ ਤੁਹਾਡੇ ਅਸੀਂ ਜਿਹੜਾ ਪਾਰਸਲ ਆ ਕੱਢ ਦਿੱਤਾ, ਵੀ ਜਿਹੜੀ ਰਸੀਦ ਸਾਨੂੰ ਮਿਲੀ ਆ ਉਹਦੀ ਤੁਹਾਨੂੰ ਫੋਟੋ ਭੇਜ ਰਹੇ ਹਾਂ ਅਸੀਂ, ਠੀਕ ਹੈ ਜੀ। ਅਤੇ ਚਲੋ ਜੀ, ਆਪਾਂ ਉਹ ਕਰਤੀ ਸੀ ਪੈਕਿੰਗ। ਹਰਮਨ ਉਹ ਕੁਛ ਨਾ ਬੈਠ ਕੇ ਮਿੱਠਾ ਜਿਹਾ ਖਾਣ ਲੱਗਿਆ ਸੀ, ਫਿਰ ਮੈਂ ਉਹਨੂੰ ਘੋਰ ਕੇ ਅੰਦਰ, ਮੈਂ ਕਿਹਾ ਦੇਖ ਮਿੱਠਾ ਹੈ ਨਾ ਕੱਪੜਿਆਂ 'ਤੇ ਲੱਗ ਜਾਂਦਾ ਕਈ ਵਾਰ, ਵੀ ਤੂੰ ਅੰਦਰ ਜਾ ਕੇ ਬੈਠ ਕੇ ਖਾ ਲਾ। ਅਤੇ ਉਹ ਅੰਦਰ ਭੱਜ ਗਿਆ ਸੀਗਾ ਜੀ। ਅਤੇ ਆਪਾਂ ਦੇਖਦੇ ਹਾਂ, ਹਜੇ ਟਾਈਮ ਹੋਇਆ ਸੀਗਾ ਸਾਢੇ ਤਿੰਨ, ਚਾਰ ਕੁ ਵੱਜ ਚੁੱਕੇ ਸੀਗੇ। ਦੇਖਦੇ ਹਾਂ ਜੇ ਹੁਣ ਟਾਈਮ ਹੈਗਾ ਤਾਂ ਹੁਣ ਆਪਾਂ ਪਾਰਸਲ ਕੱਢ ਆਵਾਂਗੇ, ਨਹੀਂ ਫਿਰ ਮੋਰਨਿੰਗ ਤਾਂ ਕੱਢਣਾ ਹੀ ਕੱਢਣਾ ਜੀ ਹੈ ਨਾ ਪਾਰਸਲ। ਕਾਫੀ ਦਿਨ ਹੋ ਗਏ ਸੀਗੇ ਸੂਟਾਂ ਨੂੰ।
ਅਤੇ ਬਟ ਹਜੇ ਵੀ ਮੇਰਾ ਇੱਕ ਸੂਟ ਰਹਿ ਸੀ ਰਹਿ ਗਿਆ ਸੀਗਾ, ਉਹਦੇ ਨਾਲ ਥੋੜ੍ਹਾ ਜਿਹਾ ਇੱਕ ਦੁਪੱਟੇ 'ਤੇ ਗੋਟਾ ਲਾਉਣਾ ਸੀਗਾ ਜੀ, ਤਾਂ ਕਰਕੇ ਉਹ ਅਜੇ ਮੈਂ ਫੜ ਕੇ ਨਹੀਂ ਲੈ ਕੇ ਆਈ ਸੀਗੀ। ਜਾਂਦੇ ਹੋਏ ਅਸੀਂ ਸੋਚਿਆ ਵੀ ਜਾਂਦੇ ਹੀ ਫੜ ਲਾਂਗੇ ਉਹ ਦੁਪੱਟਿਆਂ ਨੂੰ, ਠੀਕ ਹੈ ਜੀ। ਅਤੇ ਚਲੋ ਜੀ, ਉਰੇ ਆਪਾਂ ਸੂਟ ਵਗੈਰਾ ਰੈਡੀ ਕਰ ਲਏ ਸੀਗੇ ਅਤੇ ਇਹਨਾਂ ਦੀ ਵੀਡੀਓ ਵਗੈਰਾ ਆਪਾਂ ਬਣਾ ਲਈ ਸੀਗੀ। ਅਤੇ ਚਲੋ ਜੀ, ਹੁਣ ਅੱਜ ਦਾ ਮੇਰਾ ਜਿਹੜਾ ਵੀਡੀਓ ਵਲੋਗ ਆ ਸਿਰਫ ਸੂਟਾਂ ਦਾ ਹੀ ਆ, ਵੀ ਪਾਰਸਲ ਕੱਢਿਆ ਆਪਾਂ ਨੇ ਅਤੇ ਪੈਕਿੰਗ ਕੀਤੀ ਆ, ਠੀਕ ਹੈ ਜੀ।
ਸੂਟ ਆਪਾਂ ਇਹ ਕੀਤਾ ਫੈਂਡੀ ਸਿਲਕ ਦੇ ਵਿੱਚ ਰੈਡੀ ਜੀ, ਤੇ ਪਲੇਨ ਕਮੀਜ਼ ਰੱਖਿਆ ਇਹਦਾ,
ਉੱਥੇ ਆ ਕੇ।
ਤੇ ਇਹਦਾ ਵੱਡੀ ਮੁਰੀ ਵਾਲਾ ਬਣਾਇਆ ਆਪਾਂ ਨੇ। ਆਹ ਦੇਖੋ, ਐ ਕਲੀਆਂ ਲਾ ਕੇ ਐਵੇਂ ਰੈਡੀ ਕੀਤਾ ਹੈ ਆਪਾਂ ਨੇ, ਬਹੁਤ ਸੋਹਣਾ ਰੈਡੀ ਹੋਇਆ ਹੈਗਾ ਇਹ ਸੂਟ ਆ ਜਿਹੜਾ।
ਤਸਵੀਰਾਂ ਤੁਸੀਂ।
ਤੇ ਆਹ ਦੇਖੋ ਜੀ, ਆਹ ਦੇਖੋ ਐਵੇਂ ਰੈਡੀ ਕੀਤਾ, ਇਹਦੀ ਜਿਹੜੀ ਲੁਕਿੰਗ ਆ, ਠੀਕ ਹੈ ਜੀ।
ਹੈਗੇ ਨੇ ਇਹਨਾਂ ਨੂੰ ਮੋਟਰਸਾਈਕਲ ਭਜਾਉਣ ਵਾਲੇ।
ਤੇ ਇੱਕ ਹੈਂਡ ਵਰਕ ਸੂਟ ਆਪਾਂ ਰੈਡੀ ਕਰਵਾਇਆ,
ਮੈਂ ਉਹਦਾ ਮੋਟਰਸਾਈਕਲ
ਆਹ ਦੇਖੋ ਜੀ, ਕਰੇਬ ਪਿਓਰ ਦੇ ਉੱਪਰ, ਕਰੇਬ ਪਿਓਰ ਤੇ ਕਰਵਾਇਆ ਐਵੇਂ ਜੀ ਹੈਂਡ ਵਰਕ ਰੈਡੀ ਕੀਤਾ ਆਪਾਂ ਸੂਟ, ਨਾਲ ਆਪਾਂ ਬਾਹਾਂ ਕੀਤੀਆਂ ਨੇ, ਠੀਕ ਹੈ ਜੀ। ਤੇ ਆਹ ਦੇਖੋ, ਬਹੁਤ ਸੋਹਣਾ ਸੂਟ ਜਿਹੜਾ ਇਹ ਰੈਡੀ ਕੀਤਾ। ਇਹਦੇ ਨਾਲ ਆਪਾਂ ਕਰਵਾਇਆ ਗਾ ਆਹ ਸਰਾਰਾ, ਸਰਾਰਾ ਗਰਾਰਾ ਕੀ ਕਹਿੰਦੇ ਨੇ, ਮੈਂ ਨਾ ਇਹ 'ਚ ਕਨਫਿਊਜ਼ ਹੋ ਜਾਂਦੀ ਹਾਂ ਇਹ ਚੀਜ਼ ਦੇ ਵਿੱਚ ਹਮੇਸ਼ਾ। ਦੇਖੋ ਜੀ, ਐਵੇਂ ਰੈਡੀ ਕੀਤਾ। ਤੇ ਆ ਰਿਹਾ ਇਹਦੇ ਨਾਲ ਜੀ ਦੁਪੱਟਾ ਤਿਆਰ ਕੀਤਾ ਆਪਾਂ ਨੇ, ਆ ਦੇਖੋ ਐਵੇਂ ਆਪਾਂ ਨੇ ਰੈਡੀ ਕੀਤਾ ਸਾਰਾ ਕੁਛ, ਠੀਕ ਹੈ ਜੀ। ਆਹ ਦੇਖੋ, ਬਹੁਤ ਸੋਹਣਾ ਸੂਟ ਆ ਮਹਿਰੂਨ ਕਲਰ ਦਾ ਜਿਹੜਾ ਆਪਾਂ ਰੈਡੀ ਕੀਤਾ। ਹੁਣ ਮੈਂ ਕਿਹਾ ਚਲੋ ਪਹਿਲਾਂ ਮੈਂ ਵੀਡੀਓ ਬਣਾ ਲਾਂ ਹਨਾ, ਫਿਰ ਇਹਨਾਂ ਨੂੰ ਲਿਫਾਫੇ ਦੇ ਵਿੱਚ ਆਪਾਂ ਪੈਕ ਕਰਦੇ ਹਾਂ। ਮੈਂ ਸੂਟਾਂ ਦੀ ਥੋੜ੍ਹੀ ਜਿਹੀ ਵੀਡੀਓ ਬਣਾ ਲਾਂ ਹਨਾ। ਚਲੋ ਜੀ, ਆਪਾਂ ਲਿਫਾਫਿਆਂ ਦੇ ਵਿੱਚ ਕਰ ਦਿੱਤੇ ਨੇ ਪੈਕ, ਨਾਲ ਸੇਮ ਸੇਮ ਆਪਾਂ ਗੁੜੀਆ ਦੇ ਵੀ ਬਣਾਏ ਨੇ। ਤੇ ਆਪਾਂ ਸੂਟਾਂ ਦੀ ਕਰ ਲਈ ਹੁਣ ਗਿਣਤੀ ਜੀ, ਕਿਉਂਕਿ ਆਪਾਂ ਪਾਰਸਲ ਕਰਨੇ ਨੇ ਨਾ ਇਹ। ਤੇ ਇੱਕ ਸੂਟ, ਦੋ ਸੂਟ, ਤਿੰਨ ਹੋ ਗਏ ਜੀ, ਤੇ ਚੌਥਾ ਮਦਰ ਦੇ ਕਰੀਏ ਆਪਾਂ ਪਹਿਲਾਂ ਹਨਾ ਕਾਊਂਟਿੰਗ, ਪੰਜਵਾਂ ਹੋ ਗਿਆ, ਓਕੇ, ਤੇ ਛੇਵਾਂ ਹੋ ਗਿਆ, ਠੀਕ ਹੈ ਜੀ। ਇਹ ਹੋ ਗਿਆ ਸੱਤਵਾਂ, ਓਕੇ, ਠੀਕ ਹੈ ਜੀ। ਆਹ ਹੋ ਗਿਆ ਆਪਣਾ ਸੱਤਵਾਂ ਸੂਟ, ਸੱਤਵਾਂ, ਤੇ ਆਹ ਹੋ ਗਿਆ ਜੀ ਆਪਣਾ ਅੱਠਵਾਂ ਸੂਟ ਹਨਾ। ਇਹ ਹੋ ਗਿਆ ਆਪਣਾ ਨੌਵਾਂ ਸੂਟ ਨੀਲਾ,
ਸਹੀ ਗਿਆ ਮੇਰੀ ਬੇਟੀ।
ਤੇ ਇੱਕ ਆਹ ਹੋ ਗਿਆ ਸੀ ਆਪਣਾ ਦਸਵਾਂ ਸੂਟ ਹਨਾ, ਦਸਵਾਂ। ਤੇ ਸਲੀਮ ਦਾ ਹੋ ਗਿਆ ਆਪਣਾ ਗਿਆਰਾਂ, ਵਿੱਚ ਦੂਜੇ ਉਹ ਨੇਗੇ, ਨਾਲ ਆਪਾਂ ਗੁੜੀਆ ਦੇ ਕਰਵਾਏ ਨੇ ਤਿਆਰ, ਠੀਕ ਹੈ ਜੀ।